ਉਹ ਕੰਮ ਤੋਂ ਵਾਪਸ ਆਉਣ ਡਿਆ ਤਾਂ ਰਸਤੇ ਦੇ ਵਿੱਚ ਇਹਦਾ ਜਿਹੜਾ ਵਾ ਵੀ ਐਕਸੀਡੈਂਟ ਹੋ ਗਿਆ ਇਹਦੀ ਗੱਡੀ ਦਾ, ਕਿਤੇ ਸਾਈਡ ਨੂੰ ਉੱਤਰ ਗਈ ਕਹਿੰਦੇ, ਉੱਥੇ ਇਹਦੀ ਔਨ the spot ਉੱਥੇ ਡੈਥ ਹੋ ਗਈ।
ਹੂੰ ਹੂੰ ਹੂੰ। ਤੇ ਕਿੰਨੀ ਕੁ ਉਮਰ ਸੀਗੀ ਵੀਰ ਦੀ?
ਉਹਦੀ ਬਾਈ ਸਾਲ ਕੰਪਲੀਟ ਹੋਏ ਜੀ ਅਜੇ ਹੋਣੀ।
ਡੈੱਡ ਬੋਡੀ ਲਿਆਉਣ ਦੇਣ ਸਾਨੂੰ, ਮੈਂ ਪੁੱਤ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ।
ਹੂੰ।
ਕੋਈ ਹੋਰ ਮੰਗ ਨਹੀਂ ਮੇਰੀ ਸਰਕਾਰ।
ਹਾਂਜੀ ਵੀਰ ਜੀ, ਕੀ ਆਪਣਾ ਨਾਂ ਤੇ ਕਿਹੜਾ ਨਗਰ ਹੈ?
ਮੈਂ ਹਰਜਿੰਦਰ ਸਿੰਘ ਬਨਵਾਲੀਪੁਰ, ਜ਼ਿਲ੍ਹਾ general secretary, district Congress committee Tarn Taran.
ਹੂੰ। ਤੇ ਕੀ ਗੱਲ ਹੋਈ ਹੈ ਵੀਰ ਦੇ ਨਾਲ? ਕੀ ਨਾਂ ਸੀ ਇਹਦਾ ਤੇ ਕਿੰਨੀ ਕੁ ਉਮਰ ਸੀਗੀ?
ਸਾਡਾ ਭਤੀਜਾ ਸੀਗਾ ਸੁਖਮਨਪ੍ਰੀਤ ਸਿੰਘ, ਜੋ ਦੋ ਕੁ ਸਾਲ ਪਹਿਲੋਂ ਇੰਗਲੈਂਡ ਗਿਆ ਸੀ ਸਟੱਡੀ ਬੇਸ ਤੇ।
ਹੂੰ
ਉੱਥੇ ਜਦੋਂ ਕੰਮ ਤੋਂ ਵਾਪਸ ਆਉਣ ਡਿਆ ਤਾਂ ਰਸਤੇ ਦੇ ਵਿੱਚ ਇਹਦਾ ਜਿਹੜਾ ਵਾ ਵੀ ਐਕਸੀਡੈਂਟ ਹੋ ਗਿਆ ਇਹਦੀ ਗੱਡੀ ਦਾ, ਕਿਤੇ ਸਾਈਡ ਨੂੰ ਉੱਤਰ ਗਈ ਕਹਿੰਦੇ, ਉੱਥੇ ਇਹਦੀ ਔਨ the spot ਉੱਥੇ ਡੈਥ ਹੋ ਗਈ।
ਹੂੰ ਹੂੰ ਹੂੰ। ਤੇ ਕਿੰਨੀ ਕੁ ਉਮਰ ਸੀਗੀ ਵੀਰ ਦੀ?
ਉਹਦੀ ਬਾਈ ਸਾਲ ਕੰਪਲੀਟ ਹੋਏ ਜੀ ਅਜੇ ਹੋਣੀ।
ਹੂੰ।
ਹਾਂਜੀ, ਬਾਈਆਂ ਸਾਲਾਂ ਦਾ।
ਤੇ ਇਹ ਪਰਿਵਾਰ ਦੇ ਵਿੱਚ ਹੋਰ ਕਿੰਨੇ ਭੈਣ ਭਰਾ ਹੈ?
ਕੋਈ ਨਹੀਂ ਜੀ, ਇਕੱਲਾ ਇਕਲੌਤਾ ਪੁੱਤਰ ਸੀ ਮਾਂ ਪਿਓ ਦਾ ਜੀ।
ਹੂੰ
ਮਾਂ ਪਿਓ ਦੇ ਹਾਲਾਤ ਤੁਸੀਂ ਵੇਖ ਹੀ ਰਹੇ ਜੇ ਜੀ ਕੀ ਹਾਲ, ਜਦੋਂ ਪੁੱਤ ਜਵਾਨੀ 'ਚ ਚਲ ਜਾਂਦਾ, ਬੜੀਆਂ ਆਸਾਂ ਉਮੀਦਾਂ ਹੁੰਦੀਆਂ, ਜਦੋਂ ਇੱਦਾਂ ਚੱਲ ਜੇ ਤੇ ਫਿਰ ਮਾਂ ਪਿਓ ਦੇ ਤੇ ਕੀ ਪੱਲੇ ਰਹਿੰਦਾ ਜੀ।
ਹੂੰ। ਹੋਰ ਕੀ ਮੰਗ ਕਰਦੇ ਸਰਕਾਰਾਂ ਕੋਲੋਂ ਜਾਂ ਸਮਾਜ ਸੇਵੀ ਸੰਸਥਾਵਾਂ ਕੋਲੋਂ?
ਅਸੀਂ ਤੇ ਜੀ ਸਮਾਜ ਸੇਵੀ ਸੰਸਥਾਵਾਂ ਤੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਪਾਸੋਂ ਮੰਗ ਕਰਦੇ ਕਿ ਛੇਤੀ ਤੋਂ ਛੇਤੀ ਜਿਹੜੀ ਇਹਦੀ ਡੈੱਡ ਬੋਡੀ ਆ, ਸਾਡੀ ਹੈਲਪ ਕਰਕੇ, ਇਹ ਪਰਿਵਾਰ ਦੀ ਹੈਲਪ ਕਰਕੇ ਇੰਡੀਆ ਲਿਆਂਦੀ ਜਾਵੇ ਤੇ ਪਰਿਵਾਰ ਜਾਂਦੀ ਵਾਰ ਆਪਦੇ ਪੁੱਤ ਦਾ ਜਿਹੜਾ ਮੂੰਹ ਵੇਖ ਸਕੇ।
ਹੂੰ। ਤੇ ਕੋਈ ਇਨਫੋਰਮੇਸ਼ਨ ਮਿਲੀ ਹੈ ਹੁਣ ਤੱਕ ਦੀ ਕਿ?
ਸਾਨੂੰ ਅ, ਸਾਡੇ ਉੱਥੇ ਹੈਗੇ ਕੁਝ ਰਿਸ਼ਤੇਦਾਰ ਇਹਨਾਂ ਦੇ, ਉਹਨਾਂ ਨੇ ਕੋਈ ਦੱਸਿਆ ਵੀ ਅੱਜ ਸ਼ਾਇਦ ਉਹਦਾ ਪੋਸਟਮਾਰਟਮ ਹੋਣ ਦੀ ਸੰਭਾਵਨਾ ਹੈਗੀ ਸੀ।
ਹੂੰ।
ਹਾਂਜੀ।
ਤੇ ਮਤਲਬ ਕਿ ਹੁਣ ਤੁਸੀਂ ਇਹ ਮੰਗ ਕਰਦੇ ਵੀ ਡੈਡ ਬੋਡੀ ਜਿਹੜੀ ਹੈ?
ਹਾਂਜੀ, ਬਿਲਕੁਲ ਜੀ। ਚਲੋ ਹੁਣ ਇਹਨਾਂ ਦੇ ਕੋਲ ਕੁਝ ਹੈ ਨਹੀਂ, ਹੁਣ ਇਹਨਾਂ ਨੂੰ ਇਹੋ ਹੀ ਆ ਵੀ ਸਾਨੂੰ ਅਸੀਂ ਜਾਂਦੀ ਵਾਰ ਆਪਣੇ ਜਿਹੜਾ ਪੁੱਤ ਆ ਉਹਦਾ ਮੂੰਹ ਵੇਖ ਸਕੀਏ।
ਹਾਂ।
ਹਾਂਜੀ ਮਾਤਾ ਜੀ, ਕੀ ਆਪਣਾ ਨਾਂ, ਕਿਹੜਾ ਪਿੰਡ ਜੀ?
ਹਾਏ, ਬਨਵਾਲੀਪੁਰ।
ਤੇ ਕੀ ਨਾਂ ਸੀ ਬੇਟੇ ਦਾ?
ਸੁਖਮਨਪ੍ਰੀਤ।
ਤੇ ਕਿੰਨਾ ਕੁ ਚਿਰ ਹੋ ਗਿਆ, ਕਿੱਥੇ ਗਏ ਸੀ?
ਗਿਆਰਾਂ ਤਰੀਕ ਨੂੰ ਦੋ ਸਾਲ ਹੋ ਗਏ ਸੀ।
ਹੂੰ
ਗਿਆਰਾਂ ਤਰੀਕ ਨੂੰ ਦੋ ਸਾਲ ਹੋ ਗਏ ਮੇਰੇ ਪੁੱਤ ਨੂੰ।
ਹੂੰ
ਮੈਂ ਉਹਨੂੰ ਮਿਲਣਾ ਚਾਹੁੰਦੀ ਆ, ਮੇਰੀ ਪੁੱਤ ਦੀ ਆਉਣੀ ਚਾਹੀਦੀ ਬੋਡੀ।
ਹੂੰ।
ਹਾਏ,
ਤੇ ਕੀ ਗੱਲ ਹੋਈ ਉਹਨਾਂ ਦੇ ਨਾਲ ਕੋਈ ਪਤਾ?
ਉਹਨਾਂ ਦੇ ਨਾਲ ਐਕਸੀਡੈਂਟ ਹੋ ਗਿਆ, ਕੰਮ ਤੋਂ ਆਉਣ ਡਿਆ ਰਾਤ ਦੇ ਦਸ ਸਾਢੇ ਦਸ ਵਜੇ।
ਹੂੰ ਹੂੰ।
ਹਾਏ,
ਤੇ ਹੁਣ ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਕੋਈ ਜਿਹੜੇ ਐਨ ਆਰ ਆਈ ਵੀਰ ਨੇ ਉੱਧਰ?
ਡੈੱਡ ਬੋਡੀ ਲਿਆਂਦੀ ਜੀ।
ਡੈੱਡ ਬੋਡੀ ਲਿਆਉਣ ਦੇਣ ਸਾਨੂੰ, ਮੈਂ ਪੁੱਤ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ।
ਹੂੰ।
ਕੋਈ ਹੋਰ ਮੰਗ ਨਹੀਂ ਮੇਰੀ ਸਰਕਾਰ ਕੋਲ।
ਤੇ ਕੋਈ ਦੱਸਿਆ ਉੱਧਰ ਦੀ ਸਰਕਾਰ ਨੇ ਜਾਂ ਪੁਲਿਸ ਨੇ ਵੀ ਕਦੋਂ ਤੱਕ?
ਹਾਏ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਰਿਸ਼ਤੇਦਾਰ ਇਹਨਾਂ ਦੇ ਹੈਗੇ ਉੱਥੇ, ਉਹ ਕਰਨ ਦਾ ਪੈਰਵਾਈ।
ਹਾਂ।